ਰਾਜੂ ਜਿਸ ਜੰਗਲ ਵਿੱਚੋਂ ਲੱਕੜਾਂ ਵੱਢਣ ਜਾਂਦਾ ਸੀ, ਉੱਥੇ ਹੀ ਇੱਕ ਸੁੰਨਸਾਨ ਅਤੇ ਪੁਰਾਣਾ ਖੂਹ ਸੀ। ਉਹ ਖੂਹ ਇੰਨਾ ਪੁਰਾਣਾ ਸੀ ਕਿ ਸਾਰਾ ਪਿੰਡ ਇਸ ਦਾ ਨਾਂ ਲੈਣੋਂ ਵੀ ਡਰਦਾ, ਪਰ ਕਿਸੇ ਸਮੇਂ ਉਹੀ ਖੂਹ ਜ਼ਿੰਦਗੀ ਦੀ ਨਿਸ਼ਾਨੀ ਸਮਝਿਆ ਜਾਂਦਾ ਸੀ। ਇਸ ਦੇ ਪਾਣੀ ਨਾਲ ਲੋਕ ਆਪਣੀ ਪਿਆਸ ਮਿਟਾਉਂਦੇ, ਪਰ ਸਮੇਂ ਦੇ ਨਾਲ-ਨਾਲ ਇਹ ਖੂਹ ਡਰ ਦੀ ਨਿਸ਼ਾਨੀ ਬਣ ਗਿਆ ਸੀ ਅਤੇ ਭੂਤਨੀ ਵਾਲੇ ਖੂਹ ਦੇ ਨਾਂ ਨਾਲ ਮਸ਼ਹੂਰ ਹੋ ਗਿਆ ਸੀ। ਪਿੰਡ ਦੇ ਬਜ਼ੁਰਗ ਅਕਸਰ ਦੱਸਦੇ ਸੀ ਕਿ ਰਾਤ ਦਾ ਹਨੇਰਾ ਫੈਲਦਿਆਂ ਹੀ ਖੂਹ ਦੇ ਨੇੜੇ ਰੁੱਖਾਂ ਵਿੱਚ ਕੋਈ ਚੀਜ਼ ਘੁੰਮਣ ਲੱਗਦੀ ਹੈ ਜੋ ਨਜ਼ਰ ਵੀ ਨਹੀਂ ਆਉਂਦੀ। ਰੁੱਖਾਂ ਦੀਆਂ ਟਾਹਣੀਆਂ ਬੇਸੁਰਤ ਥਰਥਰਾਉਣ ਲੱਗਦੀਆਂ ਨੇ ਅਤੇ ਸ਼ਾਮ ਤੋਂ ਬਾਅਦ ਉਹੀ ਪੁਰਾਣਾ ਖੂਹ ਜਿਵੇਂ ਮੁੜ ਜ਼ਿੰਦਾ ਹੋ ਜਾਂਦਾ। ਜੇ ਕੋਈ ਬਦਕਿਸਮਤ ਮੁਸਾਫਿਰ ਰਾਤ ਨੂੰ ਉੱਥੋਂ ਦੀ ਲੰਘਦਾ ਤਾਂ ਉਹ ਰਾਹ ਭੁੱਲ ਜਾਂਦਾ ਅਤੇ ਅਚਾਨਕ ਕੋਈ ਰਹੱਸਮਈ ਆਵਾਜ਼ ਉਸ ਦਾ ਨਾਂ ਪੁਕਾਰ-ਪੁਕਾਰ ਕੇ ਉਸ ਨੂੰ ਆਪਣੇ ਵੱਲ ਸੱਦਦੀ ਹੈ। ਪਿੰਡ ਦੇ ਬਜ਼ੁਰਗ ਵੀ ਦੱਸਦੇ ਸੀ ਕਿ ਇਸ ਖੂਹ ਨੇ ਕਈ ਨਿਰਦੋਸ਼ਾਂ ਨੂੰ ਨਿਗਲ ਲਿਆ। ਇਹੀ ਡਰ ਰਾਜੂ ਦੇ ਦਿਲ ਵਿੱਚ ਵੀ ਸੀ। ਇਸ ਲਈ ਉਹ ਰੋਜ਼ ਜੰਗਲ ਵਿੱਚ ਜਾਂਦਾ, ਪਰ ਸੂਰਜ ਡੁੱਬਣ ਤੋਂ ਪਹਿਲਾਂ ਵਾਪਸ ਆ ਜਾਂਦਾ, ਕਿਉਂਕਿ ਉਹ ਜਾਣਦਾ ਸੀ ਕਿ ਜੋ ਵੀ ਇਸ ਖੂਹ ਦੇ ਜਾਲ ਵਿੱਚ ਫਸ ਗਿਆ, ਉਹ ਕਦੇ ਵਾਪਸ ਨਹੀਂ ਮੁੜ ਸਕਿਆ। ਇੱਕ ਦਿਨ ਰਾਜੂ ਲੱਕੜਾਂ ਦਾ ਗੱਟਾ ਆਪਣੇ ਮੋਢਿਆਂ ਤੇ ਚੁੱਕ ਕੇ ਆਪਣੇ ਘਰ ਵੱਲ ਹੌਲੀ-ਹੌਲੀ ਵਧ ਰਿਹਾ ਸੀ। ਰਾਜੂ ਦੀ ਉਮਰ ਲਗਭਗ ਪੈਂਤੀ ਸਾਲ ਸੀ ਅਤੇ ਉਹ ਇੱਕ ਸਿੱਧਾ-ਸਾਦਾ ਮਨੁੱਖ ਸੀ ਜੋ ਸਾਰਾ ਦਿਨ ਜੰਗਲ ਵਿੱਚ ਰੁੱਖ ਵੱਢਦਾ ਅਤੇ ਮਿਹਨਤ ਕਰਦਾ ਅਤੇ ਜਦੋਂ ਸ਼ਾਮ ਨੂੰ ਘਰ ਮੁੜਦਾ ਤਾਂ ਉਹ ਵੀ ਉਸ ਨੂੰ ਆਰਾਮ ਨਸੀਬ ਨਹੀਂ ਸੀ ਹੁੰਦਾ। ਗਰੀਬੀ ਜਿਵੇਂ ਉਸ ਦੇ ਨਸੀਬ ਵਿੱਚ ਲਿਖੀ ਜਾ ਚੁੱਕੀ ਸੀ, ਪਰ ਉਸ ਦੀ ਜ਼ਿੰਦਗੀ ਗਰੀਬੀ ਕਰਕੇ ਨਹੀਂ, ਸਗੋਂ ਉਸ ਦੀ ਘਰਵਾਲੀ ਕਰਕੇ ਮੁਸ਼ਕਿਲ ਹੋ ਚੁੱਕੀ ਸੀ। ਹਰ ਰੋਜ਼ ਉਸ ਨੂੰ ਇਹੀ ਤਾਅਨੇ ਸੁਣਨੇ ਪੈਂਦੇ ਸੀ ਕਿ ਤੇਰੀ ਕਮਾਈ ਬਹੁਤ ਘੱਟ ਹੈ, ਤੂੰ ਕਿਸੇ ਕੰਮ ਦਾ ਬੰਦਾ ਨਹੀਂ ਹੈ, ਮੈਂ ਤਾਂ ਉਸ ਵਕਤ ਨੂੰ ਰੋਨੀ ਆਂ ਜਦੋਂ ਮੈਂ ਤੇਰੇ ਨਾਲ ਵਿਆਹ ਕੀਤਾ ਸੀ। ਬਸ ਇਹੀ ਸ਼ਬਦ ਰਾਜੂ ਦੇ ਦਿਲ ਤੇ ਤੀਰ ਵਾਂਗ ਲੱਗਦੇ ਅਤੇ ਉਸ ਦੇ ਕੰਨਾਂ ਵਿੱਚ ਜ਼ਹਿਰ ਘੋਲ ਦਿੰਦੇ। ਰਾਜੂ ਜੋ ਕੁਝ ਵੀ ਮਿਹਨਤ ਨਾਲ ਕਮਾਉਂਦਾ, ਉਸ ਦੀ ਘਰਵਾਲੀ ਇੱਕ ਪਲ ਵਿੱਚ ਉਸ ਤੋਂ ਖੋਹ ਲੈਂਦੀ। ਰਾਜੂ ਦੇ ਕੱਪੜੇ ਫਟ ਚੁੱਕੇ ਸੀ ਅਤੇ ਜੁੱਤੀਆਂ ਵੀ ਟੁੱਟ ਚੁੱਕੀਆਂ ਸੀ, ਪਰ ਉਸ ਦੀ ਘਰਵਾਲੀ ਨੂੰ ਉਸ ਦੀ ਹਾਲਤ ਦੀ ਕੋਈ ਪਰਵਾਹ ਨਹੀਂ ਸੀ। ਅੱਜ ਵੀ ਜਦੋਂ ਉਹ ਆਪਣੇ ਘਰ ਦੇ ਨੇੜੇ ਪਹੁੰਚਿਆ ਤਾਂ ਬੇਵਸੀ ਦੀ ਤਸਵੀਰ ਬਣ ਗਿਆ। ਦਰਵਾਜ਼ੇ ਤੇ ਹੀ ਰੁਕ ਗਿਆ ਅਤੇ ਇੱਕ ਪਲ ਲਈ ਸੋਚਣ ਲੱਗਾ ਕਿ ਮੇਰੀ ਜ਼ਿੰਦਗੀ ਸਾਰੀ ਉਮਰ ਇੰਜ ਹੀ ਰਹੇਗੀ? ਨਹੀਂ, ਅੱਜ ਤੋਂ ਮੈਂ ਵੀ ਕਮਾਵਾਂਗਾ, ਉਸ ਵਿੱਚੋਂ ਕੁਝ ਹਿੱਸਾ ਆਪਣੇ ਲਈ ਰੱਖ ਲਵਾਂਗਾ ਤਾਂ ਜੋ ਮੈਂ ਆਪਣੇ ਲਈ ਨਵੇਂ ਕੱਪੜੇ ਅਤੇ ਨਵੀਂ ਜੁੱਤੀ ਖਰੀਦ ਸਕਾਂ। ਫਿਰ ਉਸਨੇ ਅਜਿਹਾ ਹੀ ਕੀਤਾ। ਉਹ ਹਰ ਰੋਜ਼ ਥੋੜ੍ਹੇ-ਥੋੜ੍ਹੇ ਪੈਸੇ ਜੋੜਦਾ ਰਿਹਾ ਅਤੇ ਇਹ ਗੱਲ ਉਸਨੇ ਆਪਣੀ ਘਰਵਾਲੀ ਤੋਂ ਲੁਕਾ ਕੇ ਰੱਖੀ। ਆਖਿਰ ਇੱਕ ਦਿਨ ਉਸਦੀ ਘਰਵਾਲੀ ਨੂੰ ਪਤਾ ਲੱਗ ਹੀ ਗਿਆ। ਜਦੋਂ ਉਸਨੇ ਦੇਖਿਆ ਕਿ ਰਾਜੂ ਪੈਸੇ ਗਿਣ ਰਿਹਾ ਤਾਂ ਉਹ ਉਸ ਤੇ ਭੜਕ ਪਈ ਅਤੇ ਕਹਿਣ ਲੱਗੀ ਕਿ ਇਹ ਰਕਮ ਜਲਦੀ ਮੇਰੇ ਹਵਾਲੇ ਕਰ ਦੇ, ਰਾਜੂ, ਜੋ ਸਿੱਧਾ ਸਾਦਾ ਮਨੁੱਖ ਸੀ, ਨਰਮੀ ਨਾਲ ਕਹਿਣ ਲੱਗਾ, ਪਰ ਇਹ ਪੈਸੇ ਮੈਂ ਆਪਣੇ ਕੱਪੜੇ ਅਤੇ ਜੁੱਤੀਆਂ ਖਰੀਦਣ ਲਈ ਜੋੜੇ ਨੇ। ਮੇਰੇ ਕੱਪੜੇ ਫਟ ਚੁੱਕੇ ਨੇ ਅਤੇ ਜੁੱਤੀਆਂ ਵੀ ਟੁੱਟ ਗਈਆਂ ਨੇ। ਤੂੰ ਇੰਨਾ ਗੁੱਸਾ ਕਿਉਂ ਕਰ ਰਹੀ ਹੈ? ਘਰਵਾਲੀ ਨੇ ਜਦੋਂ ਇਹ ਸੁਣਿਆ ਤਾਂ ਉਸਨੇ ਝੁੰਝਲਾਹਟ ਨਾਲ ਜਵਾਬ ਦਿੱਤਾ ਕਿ ਤੇਰੀ ਇੰਨੀ ਹਿੰਮਤ ਕਿ ਤੂੰ ਆਪਣੇ ਪੈਸੇ ਮੇਰੇ ਤੋਂ ਲੁਕਾ ਕੇ ਰੱਖੇਂ। ਇਹ ਕਹਿਣ ਤੋਂ ਬਾਅਦ ਉਹ ਰਾਜੂ ਤੇ ਝਪਟ ਪਈ ਅਤੇ ਫਿਰ ਇੰਨਾ ਹੰਗਾਮਾ ਹੋਇਆ ਕਿ ਇਹ ਸਮਝਣਾ ਮੁਸ਼ਕਿਲ ਸੀ ਕਿ ਉਹ ਦੋਵੇਂ ਸਲਾਮਤ ਕਿਵੇਂ ਬਚੇ। ਅਤੇ ਇਹ ਉਹ ਪਲ ਸੀ ਜਦੋਂ ਰਾਜੂ ਦੇ ਸਬਰ ਦਾ ਪਿਆਲਾ ਟੁੱਟ ਚੁੱਕਿਆ ਸੀ। ਉਸਨੇ ਜ਼ਿੰਦਗੀ ਵਿੱਚ ਪਹਿਲੀ ਵਾਰ ਸੋਚਿਆ ਕਿ ਹੁਣ ਉਹ ਇਸ ਜ਼ਿੱਲਤ ਨੂੰ ਹੋਰ ਨਹੀਂ ਸਹਾਰੇਗਾ। ਸ਼ਾਮ ਦਾ ਵਕਤ ਸੀ ਅਤੇ ਹਨੇਰਾ ਵੀ ਛਾ ਚੁੱਕਿਆ ਸੀ। ਰਾਜੂ ਜੰਗਲ ਵੱਲ ਸੁੰਨਸਾਨ ਰਾਹ ਤੇ ਤੁਰ ਪਿਆ, ਪਰ ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਸ਼ਾਮ ਦੇ ਵਕਤ ਜੰਗਲ ਵੱਲ ਜਾਣਾ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦੇਵੇਗਾ। ਘਰੋਂ ਨਿਕਲਦੇ ਸਮੇਂ ਉਸਨੇ ਆਪਣੀ ਘਰਵਾਲੀ ਨੂੰ ਸਿਰਫ ਇੰਨਾ ਹੀ ਕਿਹਾ ਕਿ ਉਹ ਉਸਦੇ ਪਿੱਛੇ ਨਾ ਆਵੇ, ਪਰ ਅਜੇ ਉਹ ਜ਼ਿਆਦਾ ਦੂਰ ਨਹੀਂ ਗਿਆ ਸੀ ਕਿ ਉਸਦੀ ਘਰਵਾਲੀ ਵੀ ਖੋਤੇ ਤੇ ਸਵਾਰ ਹੋ ਕੇ ਉਸਦਾ ਪਿੱਛਾ ਕਰਨ ਲੱਗੀ ਅਤੇ ਹੌਲੀ ਆਵਾਜ਼ ਵਿੱਚ ਬੁੜਬੁੜਾਉਂਦੀ ਸੀ ਕਿ ਜ਼ਰੂਰ ਇਸਨੇ ਕੋਈ ਦੌਲਤ ਮੇਰੇ ਤੋਂ ਲੁਕਾਈ ਹੋਵੇਗੀ, ਮੈਂ ਵੀ ਇਸ ਦਾ ਪਿੱਛਾ ਨਹੀਂ ਛੱਡਣ ਵਾਲੀ। ਰਾਜੂ ਨੂੰ ਵੀ ਇਸ ਗੱਲ ਦਾ ਅੰਦਾਜ਼ਾ ਹੋ ਗਿਆ ਸੀ ਕਿ ਉਸਦੀ ਘਰਵਾਲੀ ਉਸਦਾ ਪਿੱਛਾ ਕਰ ਰਹੀ ਹੈ। ਇਸ ਲਈ ਉਸਨੇ ਫੈਸਲਾ ਕੀਤਾ ਕਿ ਉਹ ਅਣਜਾਣ ਬਣ ਕੇ ਕੰਮ ਲਵੇਗਾ। ਜਦੋਂ ਰਾਜੂ ਜੰਗਲ ਵਿੱਚ ਪਹੁੰਚਿਆ ਤਾਂ ਉਸਨੇ ਲੱਕੜਾਂ ਵੱਢਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਉਸਦੀ ਘਰਵਾਲੀ ਦੂਰ ਖੜੀ ਹੋ ਕੇ ਉਸ ਨੂੰ ਵੇਖਣ ਲੱਗੀ। ਫਿਰ ਉਹ ਇੱਧਰ-ਉੱਧਰ ਟਹਿਲਣ ਲੱਗੀ, ਇੱਥੋਂ ਤੱਕ ਕਿ ਉਹ ਟਹਿਲਦੀ ਟਹਿਲਦੀ ਉਸੇ ਸੁੰਨਸਾਨ ਖੂਹ ਦੇ ਕੋਲ ਜਾ ਪਹੁੰਚੀ। ਉਹ ਉਸ ਖੂਹ ਵਿੱਚ ਝਾਕਣ ਹੀ ਵਾਲੀ ਸੀ ਕਿ ਰਾਜੂ ਦੀ ਆਵਾਜ਼ ਸਾਰੇ ਜੰਗਲ ਵਿੱਚ ਜ਼ੋਰ ਨਾਲ ਗੂੰਜਣ ਲੱਗੀ, ਸਾਵਧਾਨ, ਉਸ ਖੂਹ ਤੋਂ ਦੂਰ ਰਹੋ, ਵਾਪਸ ਆ ਜਾਓ। ਪਰ ਉਸਨੇ ਰਾਜੂ ਦੀ ਗੱਲ ਤੇ ਕੋਈ ਧਿਆਨ ਨਾ ਦਿੱਤਾ, ਹਾਲਾਂਕਿ ਉਹ ਰਾਜੂ ਦੀ ਆਵਾਜ਼ ਸੁਣ ਚੁੱਕੀ ਸੀ। ਉਸਨੇ ਇੱਕ ਕਦਮ ਹੋਰ ਅੱਗੇ ਵਧਾਇਆ ਅਤੇ ਫਿਰ ਉਸਦੇ ਕਦਮ ਲੜਖੜਾਉਣ ਲੱਗੇ। ਅਚਾਨਕ ਇੱਕ ਕਾਲੇ ਧੂੰਏਂ ਨੇ ਖੂਹ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਅਤੇ ਫਿਰ ਪਲਕ ਝਪਕਦੇ ਹੀ ਉਹ ਖੂਹ ਦੇ ਅੰਦਰ ਜਾ ਵੜੀ। ਅਜਿਹਾ ਜਾਪਿਆ ਜਿਵੇਂ ਕਿਸੇ ਅਣਦੇਖੀ ਤਾਕਤ ਨੇ ਉਸ ਨੂੰ ਖੂਹ ਦੇ ਅੰਦਰ ਖਿੱਚ ਲਿਆ ਹੋਵੇ। ਰਾਜੂ ਖੂਹ ਤੋਂ ਡਰਦਾ ਸੀ ਅਤੇ ਉਹ ਆਪਣੀ ਘਰਵਾਲੀ ਨਾਲ ਨਾਰਾਜ਼ ਵੀ ਸੀ। ਇਸ ਲਈ ਉਸਨੇ ਫੈਸਲਾ ਕੀਤਾ ਕਿ ਉਸਦੀ ਘਰਵਾਲੀ ਇਸ ਕਾਬਲ ਨਹੀਂ ਕਿ ਉਸ ਲਈ ਕੁਝ ਕੀਤਾ ਜਾਵੇ। ਫਿਰ ਉਹ ਮੁੜ ਆਪਣੇ ਖੋਤੇ ਤੇ ਸਵਾਰ ਹੋਇਆ ਅਤੇ ਆਪਣੇ ਘਰ ਵਾਪਸ ਆ ਗਿਆ। ਜਦੋਂ ਰਾਜੂ ਘਰ ਵਿੱਚ ਇਕੱਲਾ ਸੀ ਤਾਂ ਰਾਤ ਦੇ ਵਕਤ ਕਿਸੇ ਨੇ ਦਰਵਾਜ਼ਾ ਖੜਕਾਇਆ। ਉਸ ਨੂੰ ਕਿਸੇ ਦੇ ਕਦਮਾਂ ਦੀ ਆਹਟ ਸੁਣਾਈ ਦਿੱਤੀ। ਫਿਰ ਅਚਾਨਕ ਉਸਦੀ ਘਰਵਾਲੀ ਦੀ ਆਵਾਜ਼ ਉਸਦੇ ਕੰਨਾਂ ਵਿੱਚ ਸਰਗੋਸ਼ੀਆਂ ਕਰਨ ਲੱਗੀ। ਉਸਨੇ ਪਿੱਛੇ ਮੁੜ ਕੇ ਵੇਖਿਆ ਤਾਂ ਘਰ ਵਿੱਚ ਉਸ ਤੋਂ ਇਲਾਵਾ ਕੋਈ ਨਹੀਂ ਸੀ। ਉਸ ਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਉਸਦੀ ਘਰਵਾਲੀ ਉਸ ਨੂੰ ਮਦਦ ਲਈ ਪੁਕਾਰ ਰਹੀ ਹੋਵੇ।
ਅਗਲੇ ਦਿਨ ਰਾਜੂ ਮੁੜ ਉਸੇ ਖੂਹ ਤੇ ਗਿਆ। ਉਹ ਆਪਣੇ ਆਪ ਨੂੰ ਕਹਿਣ ਲੱਗਾ ਕਿ ਚਲੋ ਵੇਖਦੇ ਹਾਂ ਕਿ ਉਸ ਵਿਚਾਰੀ ਦਾ ਕੀ ਹੋਇਆ। ਉਹ ਡਰਦਾ ਡਰਦਾ ਖੂਹ ਦੇ ਬਿਲਕੁਲ ਨੇੜੇ ਜਾ ਪਹੁੰਚਿਆ ਅਤੇ ਜਦੋਂ ਉਸਨੇ ਖੂਹ ਵਿੱਚ ਝਾਕ ਕੇ ਵੇਖਿਆ ਤਾਂ ਉਸ ਨੂੰ ਕੁਝ ਵੀ ਨਜ਼ਰ ਨਾ ਆਇਆ। ਹੁਣ ਉਸ ਨੂੰ ਆਪਣੀ ਕੀਤੀ ਹਰਕਤ ਤੇ ਪਛਤਾਵਾ ਹੋਣ ਲੱਗਾ। ਫਿਰ ਉਹ ਸੋਚਾਂ ਵਿੱਚ ਪੈ ਗਿਆ ਕਿ ਚਾਹੇ ਉਹ ਜੈਸੀ ਵੀ ਸੀ, ਆਖਰ ਉਸ ਦੀ ਘਰਵਾਲੀ ਸੀ ਅਤੇ ਉਹ ਅਜਿਹਾ ਸੋਚ ਹੀ ਰਿਹਾ ਸੀ ਕਿ ਖੂਹ ਵਿੱਚੋਂ ਅਜੀਬੋ-ਗਰੀਬ ਆਵਾਜ਼ਾਂ ਆਉਣ ਲੱਗੀਆਂ। ਉਸ ਨੂੰ ਕਦੇ ਆਪਣੀ ਘਰਵਾਲੀ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਅਤੇ ਕਦੇ ਕਿਸੇ ਡਰਾਉਣੇ ਜੀਵ ਦੀਆਂ ਆਵਾਜ਼ਾਂ। ਰਾਜੂ ਇਹ ਸੁਣ ਕੇ ਬਹੁਤ ਘਬਰਾਇਆ, ਪਰ ਉਸ ਨੂੰ ਇਹ ਜਾਣ ਕੇ ਤਸੱਲੀ ਵੀ ਹੋਈ ਕਿ ਉਸ ਦੀ ਘਰਵਾਲੀ ਅਜੇ ਵੀ ਜਿਉਂਦੀ ਸੀ। ਫਿਰ ਉਸਨੇ ਇੱਕ ਰੱਸੀ ਲਈ ਅਤੇ ਖੂਹ ਵਿੱਚ ਲਟਕਾ ਕੇ ਬੋਲਿਆ, ਜੇ ਤੂੰ ਮੇਰੀ ਆਵਾਜ਼ ਸੁਣ ਸਕਦੀ ਐ ਤਾਂ ਰੱਸੀ ਨੂੰ ਫੜ ਲੈ। ਕੁਝ ਪਲਾਂ ਬਾਅਦ ਉਸਨੇ ਮਹਿਸੂਸ ਕੀਤਾ ਕਿ ਰੱਸੀ ਆਕੜ ਗਈ ਹੈ ਅਤੇ ਕਿਸੇ ਨੇ ਉਸ ਨੂੰ ਮਜ਼ਬੂਤੀ ਨਾਲ ਫੜ ਲਿਆ। ਫਿਰ ਰਾਜੂ ਪੂਰੀ ਤਾਕਤ ਨਾਲ ਰੱਸੀ ਨੂੰ ਉੱਤੇ ਵੱਲ ਖਿੱਚਣ ਲੱਗਿਆ। ਉਹ ਪੂਰੀ ਤਾਕਤ ਨਾਲ ਖਿੱਚਦਾ ਰਿਹਾ, ਇੱਥੋਂ ਤੱਕ ਕਿ ਥੱਕ ਕੇ ਚੂਰ ਹੋ ਗਿਆ। ਜਦੋਂ ਰੱਸੀ ਦਾ ਸਿਰਾ ਉੱਤੇ ਆਇਆ ਤਾਂ ਉਸ ਰੱਸੀ ਦੇ ਸਿਰੇ ਨਾਲ ਜੋ ਚੀਜ਼ ਬਾਹਰ ਨਿਕਲੀ, ਉਸ ਨੂੰ ਵੇਖ ਕੇ ਉਸ ਦਾ ਜਿਗਰ ਬਾਹਰ ਆ ਗਿਆ। ਇੱਕ ਡਰਾਉਣਾ ਸਾਇਆ ਉਸ ਦੇ ਸਾਹਮਣੇ ਮੰਡਰਾਉਣ ਲੱਗਾ। ਉਹ ਇੱਕ ਡਰਾਉਣਾ ਜਿੰਨ ਸੀ। ਉਸਨੇ ਭਾਰੀ ਆਵਾਜ਼ ਵਿੱਚ ਰਾਜੂ ਨੂੰ ਕਿਹਾ, ਮੈਥੋਂ ਡਰ ਨਾ, ਤੂੰ ਮੈਨੂੰ ਇੱਕ ਵੱਡੇ ਅਜ਼ਾਬ ਤੋਂ ਬਚਾਇਆ ਅਤੇ ਮੈਂ ਤੇਰਾ ਇਹ ਅਹਿਸਾਨ ਕਦੇ ਨਹੀਂ ਭੁੱਲਾਂਗਾ। ਮੈਂ ਤੇਰਾ ਹੁਕਮ ਮੰਨਾਂਗਾ। ਰਾਜੂ ਨੇ ਹੈਰਾਨ ਪਰੇਸ਼ਾਨ ਹੋ ਕੇ ਪੁੱਛਿਆ, ਮੈਂ ਤੈਨੂੰ ਕਿਸ ਅਜ਼ਾਬ ਤੋਂ ਬਚਾਇਆ? ਜਿੰਨ ਨੇ ਜਵਾਬ ਦਿੱਤਾ, ਮੈਂ ਪਿਛਲੇ ਕਈ ਸਾਲਾਂ ਤੋਂ ਇਸ ਖੂਹ ਵਿੱਚ ਆਰਾਮ ਨਾਲ ਸੁੱਤਾ ਪਿਆ ਸੀ। ਕੱਲ੍ਹ ਰਾਤ ਤੋਂ ਪਹਿਲਾਂ ਮੇਰੀ ਜ਼ਿੰਦਗੀ ਵਿੱਚ ਕੋਈ ਖਲਲ ਨਹੀਂ ਸੀ। ਹਾਂ, ਮੈਂ ਮੰਨਦਾ ਕਿ ਮੈਂ ਕਦੇ-ਕਦੇ ਸ਼ਰਾਰਤ ਨਾਲ ਲੋਕਾਂ ਨੂੰ ਰਾਹ ਭੁਲਾ ਦਿੰਦਾ ਸੀ। ਇਸ ਤੋਂ ਪਹਿਲਾਂ ਮੈਨੂੰ ਕਿਸੇ ਨੇ ਕਦੇ ਤੰਗ ਨਹੀਂ ਸੀ ਕੀਤਾ, ਪਰ ਕੱਲ੍ਹ ਰਾਤ ਮੇਰੇ ਤੇ ਇੱਕ ਔਰਤ ਆ ਡਿੱਗੀ। ਉਸਨੇ ਤਾਂ ਮੇਰਾ ਜਿਉਣਾ ਦੁੱਖਾਂ ਦਾ ਪਹਾੜ ਬਣਾ ਦਿੱਤਾ। ਮੈਂ ਕਦੇ ਕਿਸੇ ਨੂੰ ਇੰਨਾ ਚੀਕਦੇ ਅਤੇ ਰੌਲਾ ਪਾਉਂਦੇ ਨਹੀਂ ਵੇਖਿਆ ਅਤੇ ਜਦੋਂ ਤੂੰ ਰੱਸੀ ਸੁੱਟੀ, ਮੈਂ ਇਸ ਦਾ ਸਿਰਾ ਫੜ ਲਿਆ ਅਤੇ ਤੂੰ ਮੈਨੂੰ ਇਸ ਦੁੱਖ ਤੋਂ ਬਚਾ ਲਿਆ। ਤੇਰੀ ਇਸ ਨੇਕੀ ਦੇ ਬਦਲੇ ਮੈਂ ਤੈਨੂੰ ਇਨਾਮ ਦੇਣਾ ਚਾਹੁੰਦਾ। ਇਸ ਤੋਂ ਬਾਅਦ ਜਿੰਨ ਨੇ ਤਿੰਨ ਪੱਥਰ ਕੱਢੇ ਅਤੇ ਕਹਿਣ ਲੱਗਾ, ਮੇਰੀ ਗੱਲ ਨੂੰ ਧਿਆਨ ਨਾਲ ਸੁਣ। ਹੁਣ ਮੈਂ ਬਾਦਸ਼ਾਹ ਦੀ ਧੀ ਦੇ ਕੋਲ ਜਾਵਾਂਗਾ ਅਤੇ ਉਸ ਦੇ ਸਰੀਰ ਵਿੱਚ ਵੜ ਜਾਵਾਂਗਾ। ਇਸ ਤੋਂ ਬਾਅਦ ਉਹ ਸਖਤ ਬਿਮਾਰ ਹੋ ਜਾਵੇਗੀ। ਵੈਦਾਂ ਅਤੇ ਪੰਡਤਾਂ ਸਮੇਤ ਸਾਰਿਆਂ ਨੂੰ ਬੁਲਾਇਆ ਜਾਵੇਗਾ, ਪਰ ਸਾਰੇ ਬੇਬਸ ਹੋ ਜਾਣਗੇ। ਜਦੋਂ ਤੈਨੂੰ ਬਾਦਸ਼ਾਹ ਦੀ ਧੀ ਦੇ ਬਿਮਾਰ ਹੋਣ ਦੀ ਖਬਰ ਮਿਲੇ ਤਾਂ ਤੂੰ ਵੀ ਬਾਦਸ਼ਾਹ ਦੇ ਕੋਲ ਪਹੁੰਚ ਜਾਈਂ ਅਤੇ ਇਹ ਤਿੰਨ ਪੱਥਰ ਬਾਦਸ਼ਾਹ ਦੀ ਧੀ ਦੇ ਮੱਥੇ ਤੇ ਰੱਖ ਦੇਈਂ। ਜਿਵੇਂ ਹੀ ਤੂੰ ਇਹ ਤਿੰਨ ਪੱਥਰ ਉਸ ਦੇ ਮੱਥੇ ਦੇ ਨਾਲ ਲਾਵੇਂਗਾ, ਮੈਂ ਉਸ ਦੇ ਸਰੀਰ ਵਿੱਚੋਂ ਨਿਕਲ ਜਾਵਾਂਗਾ ਅਤੇ ਉਹ ਪੂਰੀ ਤਰ੍ਹਾਂ ਠੀਕ ਹੋ ਜਾਵੇਗੀ। ਬਾਦਸ਼ਾਹ ਤੇਰੇ ਨਾਲ ਬਹੁਤ ਖੁਸ਼ ਹੋਵੇਗਾ ਅਤੇ ਤੈਨੂੰ ਬਹੁਤ ਸਾਰਾ ਇਨਾਮ ਦੇਵੇਗਾ।
ਰਾਜੂ ਨੂੰ ਇਹ ਸਲਾਹ ਬਹੁਤ ਵਧੀਆ ਲੱਗੀ ਅਤੇ ਉਸਨੇ ਜਿੰਨ ਤੋਂ ਉਹ ਪੱਤਰ ਲਏ ਅਤੇ ਉੱਥੋਂ ਤੁਰ ਪਿਆ। ਉਸਨੇ ਖੂਹ ਵਿੱਚ ਡਿੱਗੀ ਆਪਣੀ ਘਰਵਾਲੀ ਨੂੰ ਇਹ ਸੋਚ ਕੇ ਉੱਥੇ ਹੀ ਛੱਡ ਦਿੱਤਾ ਕਿ ਇਸ ਨੂੰ ਵੀ ਸਬਕ ਸਿੱਖਣਾ ਚਾਹੀਦਾ ਹੈ। ਇਸ ਨੇ ਤਾਂ ਜਿੰਨ ਦਾ ਵੀ ਜਿਉਣਾ ਮੁਸ਼ਕਲ ਕਰ ਦਿੱਤਾ ਸੀ। ਜਿਵੇਂ ਹੀ ਰਾਜੂ ਉੱਥੋਂ ਰਵਾਨਾ ਹੋਇਆ, ਜਿੰਨ ਵੀ ਉੱਥੋਂ ਬਾਦਸ਼ਾਹ ਦੇ ਮਹਿਲ ਵਿੱਚ ਪਹੁੰਚ ਗਿਆ ਅਤੇ ਬਾਦਸ਼ਾਹ ਦੀ ਧੀ ਦੇ ਸਰੀਰ ਵਿੱਚ ਵੜ ਗਿਆ। ਉਸ ਦਿਨ ਤੋਂ ਬਾਅਦ ਉਹ ਬੇਚਾਰੀ ਚੁੱਪਚਾਪ ਜਿਹੀ ਰਹਿਣ ਲੱਗੀ ਅਤੇ ਇੱਕ ਦਿਨ ਸਖਤ ਬਿਮਾਰ ਪੈ ਗਈ। ਉਹ ਜ਼ੋਰ-ਜ਼ੋਰ ਨਾਲ ਚੀਕਣ ਲੱਗੀ ਅਤੇ ਰੌਲਾ ਪਾਉਣ ਲੱਗੀ, ਮੇਰੇ ਸਿਰ ਵਿੱਚ ਸਖਤ ਦਰਦ ਹੈ। ਜਦੋਂ ਬਾਦਸ਼ਾਹ ਨੂੰ ਆਪਣੀ ਧੀ ਦੇ ਬਿਮਾਰ ਹੋਣ ਦੀ ਖਬਰ ਪਈ ਤਾਂ ਉਹ ਤੁਰੰਤ ਉਸ ਦੇ ਕਮਰੇ ਵਿੱਚ ਪਹੁੰਚਿਆ ਅਤੇ ਆਪਣੀ ਧੀ ਨੂੰ ਸਖਤ ਤਕਲੀਫ ਵਿੱਚ ਵੇਖ ਕੇ ਬਹੁਤ ਦੁਖੀ ਹੋ ਗਿਆ। ਉਸਨੇ ਆਪਣੀ ਸਲਤਨਤ ਦੇ ਸਾਰੇ ਵੈਦਾਂ ਅਤੇ ਪੰਡਤਾਂ ਨੂੰ ਬੁਲਾਇਆ, ਪਰ ਸਾਰੇ ਬੇਬਸ ਹੋ ਗਏ, ਜਦੋਂ ਕਿ ਸ਼ਹਿਜ਼ਾਦੀ ਦਰਦ ਨਾਲ ਕੁਰਲਾ ਰਹੀ ਸੀ ਅਤੇ ਉਸ ਦੀ ਤਕਲੀਫ ਵੱਧਦੀ ਜਾ ਰਹੀ ਸੀ। ਬਾਦਸ਼ਾਹ ਆਪਣੀ ਧੀ ਦੀ ਇਹ ਹਾਲਤ ਵੇਖ ਕੇ ਬਹੁਤ ਪਰੇਸ਼ਾਨ ਸੀ। ਉਸਨੇ ਆਪਣੀ ਸਲਤਨਤ ਦੇ ਸਾਰੇ ਜੋਤਸ਼ੀਆਂ ਨੂੰ ਵੀ ਬੁਲਾ ਲਿਆ ਸੀ, ਜਿਨ੍ਹਾਂ ਨੇ ਤਾਰਿਆਂ ਦੇ ਗਿਆਨ ਨਾਲ ਜਾਇਜ਼ਾ ਲੈਣਾ ਸ਼ੁਰੂ ਕੀਤਾ। ਹਰ ਕੋਈ ਵੱਖ-ਵੱਖ ਇਲਾਜ ਦੱਸਦਾ, ਪਰ ਸ਼ਹਿਜ਼ਾਦੀ ਦੀ ਹਾਲਤ ਵਿਗੜਦੀ ਜਾ ਰਹੀ ਸੀ। ਉਧਰ ਰਾਜੂ ਆਪਣੇ ਘਰ ਆ ਕੇ ਬਹੁਤ ਖੁਸ਼ ਸੀ ਅਤੇ ਉਸਨੇ ਸਭ ਕੁਝ ਭੁਲਾ ਦਿੱਤਾ। ਉਹ ਆਪਣੀ ਘਰਵਾਲੀ ਤੋਂ ਛੁਟਕਾਰਾ ਪਾ ਕੇ ਬਹੁਤ ਜ਼ਿਆਦਾ ਖੁਸ਼ ਹੋ ਰਿਹਾ ਸੀ। ਉਹ ਇਸੇ ਖੁਸ਼ੀ ਵਿੱਚ ਜਿੰਨ ਵੱਲੋਂ ਦਿੱਤੇ ਤਿੰਨ ਪੱਤਰਾਂ ਨੂੰ ਵੀ ਭੁੱਲ ਗਿਆ। ਫਿਰ ਇੱਕ ਦਿਨ ਉਸਨੇ ਬਾਦਸ਼ਾਹ ਵੱਲੋਂ ਐਲਾਨ ਸੁਣਿਆ, ਮੇਰੀ ਧੀ ਸਖਤ ਬਿਮਾਰ ਹੈ। ਵੈਦ, ਜੋਤਸ਼ੀ, ਪੰਡਤ ਸਭ ਨਾਕਾਮ ਹੋ ਚੁੱਕੇ ਨੇ। ਜੋ ਵੀ ਮੇਰੀ ਧੀ ਦਾ ਇਲਾਜ ਕਰ ਸਕਦਾ ਹੈ, ਉਹ ਅੱਗੇ ਆਵੇ, ਉਸ ਦਾ ਇਲਾਜ ਕਰੇ। ਜਿਸ ਨੇ ਵੀ ਮੇਰੀ ਧੀ ਨੂੰ ਠੀਕ ਕਰ ਦਿੱਤਾ, ਮੈਂ ਆਪਣੇ ਖਜ਼ਾਨਿਆਂ ਦਾ ਮੂੰਹ ਖੋਲ੍ਹ ਦਿਆਂਗਾ। ਬਾਦਸ਼ਾਹ ਦਾ ਐਲਾਨ ਸੁਣਦਿਆਂ ਹੀ ਰਾਜੂ ਨੂੰ ਜਿੰਨ ਵੱਲੋਂ ਦਿੱਤੇ ਤਿੰਨ ਪੱਤਰਾਂ ਦੀ ਯਾਦ ਆਈ ਅਤੇ ਉਹ ਤੁਰੰਤ ਬਾਦਸ਼ਾਹ ਦੇ ਮਹਿਲ ਵੱਲ ਤੁਰ ਪਿਆ। ਜਦੋਂ ਬਾਦਸ਼ਾਹ ਨੇ ਰਾਜੂ ਤੋਂ ਪੁੱਛਿਆ, ਕੀ ਤੂੰ ਮੇਰੀ ਧੀ ਨੂੰ ਠੀਕ ਕਰ ਸਕਦਾ ਹੈ? ਤਾਂ ਉਸਨੇ ਨਖਰੇ ਵਿਖਾਉਣੇ ਸ਼ੁਰੂ ਕਰ ਦਿੱਤੇ ਅਤੇ ਫਿਰ ਕੁਝ ਸੋਚ ਕੇ ਬੋਲਿਆ, ਹਾਂ, ਮੈਂ ਕਰ ਸਕਦਾ, ਪਰ ਪਹਿਲਾਂ ਮੇਰੇ ਖਾਣ ਦਾ ਇੰਤਜ਼ਾਮ ਕਰੋ। ਖਾਲੀ ਪੇਟ ਮੈਂ ਕੁਝ ਨਹੀਂ ਕਰ ਸਕਦਾ। ਉਸ ਦੇ ਸਾਹਮਣੇ ਕਈ ਤਰ੍ਹਾਂ ਦੇ ਸੁਆਦੀ ਖਾਣੇ ਰੱਖੇ ਗਏ। ਰਾਜੂ ਨੇ ਪੇਟ ਭਰ ਕੇ ਖਾਣਾ ਖਾਧਾ। ਜਦੋਂ ਰਾਜੂ ਖਾਣ ਤੋਂ ਫਾਰਗ ਹੋ ਗਿਆ ਤਾਂ ਬਾਦਸ਼ਾਹ ਉਸ ਨੂੰ ਤੁਰੰਤ ਆਪਣੀ ਬਿਮਾਰ ਧੀ ਦੇ ਕਮਰੇ ਵਿੱਚ ਲੈ ਗਿਆ। ਸ਼ਹਿਜ਼ਾਦੀ ਅਜੇ ਵੀ ਸਖਤ ਤਕਲੀਫ ਵਿੱਚ ਸੀ। ਰਾਜੂ ਨੇ ਉਹਨਾਂ ਤਿੰਨਾਂ ਪੱਤਰਾਂ ਨੂੰ ਪਾਣੀ ਵਿੱਚ ਭਿਉਂ ਕੇ ਸ਼ਹਿਜ਼ਾਦੀ ਦੇ ਮੱਥੇ ਤੇ ਰੱਖ ਦਿੱਤਾ। ਬਸ ਪੱਤਰਾਂ ਨੂੰ ਉਸ ਦੇ ਮੱਥੇ ਤੇ ਰੱਖਣ ਦੀ ਹੀ ਦੇਰ ਸੀ ਕਿ ਸ਼ਹਿਜ਼ਾਦੀ ਦਾ ਦਰਦ ਕਿੱਥੇ ਦਾ ਕਿੱਥੇ ਚਲਿਆ ਗਿਆ ਅਤੇ ਉਹ ਇਸ ਤਰ੍ਹਾਂ ਤੰਦਰੁਸਤ ਹੋ ਗਈ ਜਿਵੇਂ ਕਦੇ ਬਿਮਾਰ ਹੀ ਨਹੀਂ ਸੀ। ਬਾਦਸ਼ਾਹ ਨੇ ਬੇਹਿਸਾਬ ਦੌਲਤ ਰਾਜੂ ਤੇ ਨਿਛਾਵਰ ਕਰ ਦਿੱਤੀ ਅਤੇ ਉਸ ਦਾ ਬਹੁਤ ਸ਼ੁਕਰੀਆ ਅਦਾ ਕੀਤਾ ਅਤੇ ਉਸ ਨੂੰ ਇੱਜ਼ਤ ਨਾਲ ਮਹਿਲ ਤੋਂ ਰੁਖਸਤ ਕੀਤਾ। ਰਾਜੂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ, ਪਰ ਉਸ ਨੂੰ ਕਦੇ-ਕਦੇ ਆਪਣੀ ਘਰਵਾਲੀ ਦੀ ਵੀ ਯਾਦ ਆਉਂਦੀ ਸੀ, ਪਰ ਉਸ ਨੂੰ ਵਾਪਸ ਲਿਆਉਣ ਦੀ ਹਿੰਮਤ ਉਸਨੇ ਕਦੇ ਨਹੀਂ ਕੀਤੀ।
ਉਹ ਹਰ ਰੋਜ਼ ਉਸੇ ਖੂਹ ਤੇ ਜਾਂਦਾ ਅਤੇ ਖਾਣੇ ਦੀ ਇੱਕ ਥਾਲੀ ਰੱਸੀ ਦੀ ਮਦਦ ਨਾਲ ਖੂਹ ਵਿੱਚ ਉਤਾਰ ਦਿੰਦਾ ਅਤੇ ਵਾਪਸ ਆਪਣੇ ਘਰ ਚਲਿਆ ਆਉਂਦਾ। ਸਮਾਂ ਇੰਜ ਹੀ ਲੰਘਦਾ ਰਿਹਾ। ਅਚਾਨਕ ਰਾਜੂ ਨੇ ਇੱਕ ਦਿਨ ਬਾਦਸ਼ਾਹ ਵੱਲੋਂ ਇੱਕ ਹੋਰ ਐਲਾਨ ਸੁਣਿਆ। ਉਹ ਮਾਯੂਸ ਲਹਿਜ਼ੇ ਵਿੱਚ ਕਹਿ ਰਿਹਾ ਸੀ, ਪੜੋਸੀ ਮੁਲਕ ਦਾ ਬਾਦਸ਼ਾਹ ਜੋ ਮੇਰਾ ਦੋਸਤ ਵੀ ਹੈ, ਉਸ ਦੀ ਧੀ ਵੀ ਬਿਲਕੁਲ ਉਸੇ ਹਾਲਤ ਵਿੱਚ ਹੈ ਜਿਵੇਂ ਮੇਰੀ ਧੀ ਦੀ ਹਾਲਤ ਸੀ। ਕੀ ਕੋਈ ਅਜਿਹਾ ਬੰਦਾ ਹੈ ਜੋ ਉਸ ਦੀ ਧੀ ਦਾ ਇਲਾਜ ਕਰ ਸਕੇ ਜਾਂ ਫਿਰ ਉਸ ਲੱਕੜਹਾਰੇ ਦਾ ਪਤਾ ਦੱਸ ਸਕੇ ਜਿਸ ਨੇ ਮੇਰੀ ਧੀ ਨੂੰ ਠੀਕ ਕੀਤਾ ਸੀ? ਰਾਜੂ ਨੇ ਬਾਦਸ਼ਾਹ ਦੇ ਇਸ ਐਲਾਨ ਤੇ ਕੋਈ ਧਿਆਨ ਨਾ ਦਿੱਤਾ। ਉਹ ਆਪਣੀ ਇਸ ਜ਼ਿੰਦਗੀ ਵਿੱਚ ਹੀ ਖੁਸ਼ ਸੀ ਅਤੇ ਉਸ ਨੂੰ ਹੋਰ ਕਿਸੇ ਇਨਾਮ ਦੀ ਵੀ ਲੋੜ ਨਹੀਂ ਸੀ। ਪਰ ਜਦੋਂ ਬਾਦਸ਼ਾਹ ਦੇ ਸਿਪਾਹੀ ਉਸ ਦੇ ਘਰ ਤੱਕ ਆ ਪਹੁੰਚੇ ਤਾਂ ਉਹ ਇਨਕਾਰ ਵੀ ਨਾ ਕਰ ਸਕਿਆ। ਸੋ ਉਸ ਨੂੰ ਪੜੋਸੀ ਮੁਲਕ ਦੇ ਬਾਦਸ਼ਾਹ ਦੇ ਦਰਬਾਰ ਵੱਲ ਰਵਾਨਾ ਹੋਣਾ ਪਿਆ। ਜਿਵੇਂ ਹੀ ਰਾਜੂ ਉਸ ਲੜਕੀ ਦੇ ਕਮਰੇ ਵਿੱਚ ਪਹੁੰਚਿਆ, ਉਹ ਵੇਖ ਕੇ ਸਮਝ ਗਿਆ ਕਿ ਉਸ ਦਾ ਸਾਹਮਣਾ ਇੱਕ ਵਾਰ ਫਿਰ ਉਸ ਖੂਹ ਦੇ ਜਿੰਨ ਨਾਲ ਹੋਇਆ ਹੈ। ਉਸਨੇ ਉਹੀ ਪੱਥਰ ਆਪਣੀ ਜੇਬ ਵਿੱਚੋਂ ਕੱਢੇ ਅਤੇ ਉਸ ਦੇ ਮੱਥੇ ਤੇ ਰੱਖਣ ਲੱਗਾ, ਪਰ ਇੱਕ ਉੱਚੀ ਆਵਾਜ਼ ਉਸ ਦੇ ਕੰਨਾਂ ਵਿੱਚ ਗੂੰਜੀ, ਰੁਕ ਜਾ। ਫਿਰ ਉਹੀ ਜਿੰਨ ਇੱਕ ਮਨੁੱਖ ਦਾ ਰੂਪ ਧਾਰ ਕੇ ਉਸ ਦੇ ਸਾਹਮਣੇ ਖੜਾ ਹੋ ਗਿਆ। ਤੂੰ ਪਹਿਲਾਂ ਮੇਰੇ ਤੇ ਅਹਿਸਾਨ ਕੀਤਾ ਸੀ ਅਤੇ ਮੈਂ ਵੀ ਤੈਨੂੰ ਇਨਾਮ ਦਵਾਇਆ ਸੀ, ਪਰ ਹੁਣ ਤੂੰ ਇਹ ਨਹੀਂ ਕਹਿ ਸਕਦਾ ਕਿ ਮੈਂ ਤੇਰਾ ਕਰਜ਼ਦਾਰ ਹਾਂ। ਮੈਂ ਪਹਿਲਾਂ ਵੀ ਬਾਦਸ਼ਾਹ ਦੀ ਧੀ ਤੇਰੀ ਵਜ੍ਹਾ ਕਰਕੇ ਛੱਡ ਦਿੱਤੀ ਅਤੇ ਹੁਣ ਤੂੰ ਚਾਹੁੰਦਾ ਹੈ ਕਿ ਮੈਂ ਇਸ ਨੂੰ ਵੀ ਗੁਆ ਦਿਆਂ। ਜੇ ਤੂੰ ਹੁਣ ਅਜਿਹਾ ਕੀਤਾ ਤਾਂ ਮੈਂ ਦੋਵੇਂ ਸ਼ਹਿਜ਼ਾਦੀਆਂ ਨੂੰ ਗਾਇਬ ਕਰਕੇ ਆਪਣੇ ਨਾਲ ਲੈ ਜਾਵਾਂਗਾ। ਇਹ ਗੱਲ ਸੁਣ ਕੇ ਰਾਜੂ ਪਰੇਸ਼ਾਨ ਹੋ ਗਿਆ ਅਤੇ ਫਿਰ ਕੁਝ ਸੋਚ ਕੇ ਬੋਲਿਆ, ਮੈਂ ਇੱਥੇ ਸ਼ਹਿਜ਼ਾਦੀ ਲਈ ਨਹੀਂ ਆਇਆ। ਇਹ ਤੇਰੀ ਮਲਕੀਅਤ ਹੈ ਅਤੇ ਤੇਰੇ ਮੇਰੇ ਉੱਤੇ ਬਹੁਤ ਅਹਿਸਾਨ ਨੇ। ਤੂੰ ਚਾਹੇ ਤਾਂ ਮੇਰੀ ਘਰਵਾਲੀ ਨੂੰ ਵੀ ਲੈ ਜਾ। ਜਿੰਨ ਹੈਰਾਨ ਹੋ ਕੇ ਪੁੱਛਣ ਲੱਗਾ, ਫਿਰ ਤੂੰ ਇੱਥੇ ਕਿਉਂ ਆਇਆ? ਰਾਜੂ ਉਦਾਸ ਹੋ ਕੇ ਬੋਲਿਆ, ਉਹ ਔਰਤ ਜੋ ਖੂਹ ਵਿੱਚ ਡਿੱਗੀ ਸੀ, ਉਹ ਮੇਰੀ ਘਰਵਾਲੀ ਸੀ। ਮੈਂ ਉਸ ਤੋਂ ਜਾਨ ਛੁਡਾਉਣ ਲਈ ਉਸ ਨੂੰ ਖੂਹ ਵਿੱਚ ਛੱਡ ਦਿੱਤਾ ਸੀ। ਇਹ ਸੁਣ ਕੇ ਜਿੰਨ ਪਰੇਸ਼ਾਨ ਹੋ ਕੇ ਬੋਲਿਆ, ਕੀ ਕੀ ਉਹ ਤੇਰੀ ਘਰਵਾਲੀ ਸੀ? ਕੀ ਉਹ ਹੁਣ ਵੀ ਖੂਹ ਵਿੱਚ ਹੈ ਜਾਂ ਖੂਹ ਤੋਂ ਬਾਹਰ ਆ ਗਈ? ਰਾਜੂ ਨੇ ਕਿਹਾ, ਹਾਂ, ਉਹੀ ਔਰਤ ਜਿਸ ਨੇ ਇੱਕ ਦਿਨ ਵਿੱਚ ਤੇਰੀ ਵੀ ਨੱਕ ਵਿੱਚ ਦਮ ਕਰ ਦਿੱਤਾ ਸੀ, ਉਹ ਮੇਰੀ ਘਰਵਾਲੀ ਹੈ। ਮੈਂ ਲੱਖ ਕੋਸ਼ਿਸ਼ ਕੀਤੀ ਕਿ ਉਸ ਤੋਂ ਆਪਣਾ ਪਿੱਛਾ ਛੁਡਾਵਾਂ, ਪਰ ਮੈਂ ਜਿੱਥੇ ਵੀ ਜਾਣਾ ਉਹ ਮੇਰਾ ਪਿੱਛਾ ਕਰਦੀ ਹੈ। ਹੁਣ ਵੀ ਉਹ ਦਰਵਾਜ਼ੇ ਦੇ ਪਿੱਛੇ ਖੜੀ ਹੈ। ਇਹ ਸੁਣ ਕੇ ਜਿੰਨ ਘਬਰਾ ਗਿਆ। ਪਹਿਲਾਂ ਉਸਨੇ ਜ਼ਮੀਨ ਵੱਲ ਵੇਖਿਆ, ਫਿਰ ਅਸਮਾਨ ਵੱਲ ਅਤੇ ਫਿਰ ਉਸਨੇ ਇੱਕ ਜ਼ੋਰਦਾਰ ਚੀਕ ਮਾਰੀ ਅਤੇ ਸਾਰੀ ਸੱਚਾਈ ਜਾਣੇ ਬਿਨਾਂ ਉੱਥੋਂ ਗਾਇਬ ਹੋ ਗਿਆ। ਇੰਜ ਦੋਵੇਂ ਸ਼ਹਿਜ਼ਾਦੀਆਂ ਰਾਜੂ ਦੀ ਵਜ੍ਹਾ ਕਰਕੇ ਤੰਦਰੁਸਤ ਹੋ ਗਈਆਂ ਅਤੇ ਰਾਜੂ ਨੂੰ ਦੋਹਾਂ ਬਾਦਸ਼ਾਹਾਂ ਵੱਲੋਂ ਬੇਹੱਦ ਇਨਾਮ ਮਿਲਿਆ। ਉਹ ਖੁਸ਼ੀ ਨਾਲ ਇਨਾਮ ਲੈ ਕੇ ਆਪਣੇ ਘਰ ਪਹੁੰਚਿਆ, ਪਰ ਜਦੋਂ ਉਹ ਇਕੱਲਾ ਆਪਣੇ ਘਰ ਵਿੱਚ ਬੈਠਾ ਸੀ ਤਾਂ ਉਸ ਨੂੰ ਆਪਣੀ ਘਰਵਾਲੀ ਦੀ ਯਾਦ ਆਈ ਅਤੇ ਉਸਨੇ ਸੋਚਿਆ, ਮੈਂ ਤਾਂ ਇੱਕ ਗਰੀਬ ਜਿਹਾ ਬੰਦਾ ਸੀ ਅਤੇ ਮੈਨੂੰ ਜੋ ਕੁਝ ਵੀ ਮਿਲਿਆ ਅਸਲ ਵਿੱਚ ਮੇਰੀ ਘਰਵਾਲੀ ਦੀ ਵਜ੍ਹਾ ਕਰਕੇ ਹੀ ਮਿਲਿਆ। ਉਹ ਜੈਸੀ ਵੀ ਹੈ, ਜੇ ਉਹ ਅਜਿਹੀ ਨਾ ਹੁੰਦੀ ਤਾਂ ਇਹ ਸ਼ਾਨ ਸ਼ੌਕਤ ਅਤੇ ਇਹ ਮਾਲ ਦੌਲਤ ਮੇਰੇ ਹੱਥ ਕਦੇ ਨਾ ਆਉਂਦੀ।
ਇਹ ਸੋਚਦਿਆਂ ਹੀ ਉਸਨੇ ਆਪਣੇ ਘੋੜੇ ਕੱਢੇ ਅਤੇ ਜੰਗਲ ਵੱਲ ਰਵਾਨਾ ਹੋ ਗਿਆ। ਉੱਥੇ ਪਹੁੰਚ ਕੇ ਉਸਨੇ ਮੁੜ ਖੂਹ ਤੇ ਉਹੀ ਰੱਸੀ ਲਟਕਾਈ ਅਤੇ ਆਪਣੀ ਘਰਵਾਲੀ ਨੂੰ ਆਵਾਜ਼ ਦਿੱਤੀ, "ਇਹ ਰੱਸੀ ਦਾ ਸਿਰਾ ਫੜ ਲੈ।" ਉਸਨੇ ਆਪਣੀ ਘਰਵਾਲੀ ਨੂੰ ਬਾਹਰ ਕੱਢਿਆ ਅਤੇ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਘਰ ਵੱਲ ਚੱਲ ਪਿਆ। ਰਾਜੂ ਦੀ ਘਰਵਾਲੀ ਬਿਲਕੁਲ ਚੁੱਪ ਅਤੇ ਉਦਾਸ ਸੀ। ਰਾਜੂ ਨੇ ਸੋਚਿਆ ਕਿ ਉਹ ਬਦਲ ਗਈ ਹੈ, ਪਰ ਜਦੋਂ ਉਹ ਘਰ ਪਹੁੰਚੇ ਤਾਂ ਰਾਜੂ ਦੀ ਘਰਵਾਲੀ ਨੇ ਉਸ ਨੂੰ ਮੁੜ ਕੇ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ। ਉਸਨੇ ਕਿਹਾ, "ਇੰਨੇ ਦਿਨ ਮੈਨੂੰ ਉੱਥੇ ਖੂਹ ਵਿੱਚ ਛੱਡ ਕੇ ਤੂੰ ਆਪ ਬਾਦਸ਼ਾਹ ਦੇ ਮਹਿਲ ਵਿੱਚ ਮੌਜਾਂ ਮਾਣਦਾ ਰਿਹਾ।" ਅਗਲੇ ਹੀ ਦਿਨ ਉਸਨੇ ਰਾਜੂ ਦੇ ਹੱਥ ਵਿੱਚ ਕੁਹਾੜੀ ਫੜਾ ਦਿੱਤੀ ਅਤੇ ਉਸ ਨੂੰ ਲੱਕੜਾਂ ਵੱਢਣ ਲਈ ਜੰਗਲ ਭੇਜ ਦਿੱਤਾ ਅਤੇ ਆਪ ਸਾਰੀ ਦੌਲਤ ਉੱਤੇ ਕਬਜ਼ਾ ਕਰ ਲਿਆ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਰਾਜੂ ਨੇ ਉਸ ਦੀ ਕਿਸੇ ਵੀ ਗੱਲ ਤੇ ਬੁਰਾ ਨਹੀਂ ਮਨਾਇਆ, ਸਗੋਂ ਖੁਸ਼ੀ-ਖੁਸ਼ੀ ਉਸ ਦੀ ਗੱਲ ਮੰਨਣ ਲੱਗਿਆ। ਫਿਰ ਚੰਦ ਹੀ ਦਿਨ ਗੁਜ਼ਰੇ ਕਿ ਘਰਵਾਲੀ ਦਾ ਰਵੱਈਆ ਵੀ ਬਦਲ ਗਿਆ ਅਤੇ ਫਿਰ ਦੋਵੇਂ ਖੁਸ਼ੀ-ਖੁਸ਼ੀ ਰਹਿਣ ਲੱਗੇ। ਤਾਂ ਦੋਸਤੋ, ਸਾਨੂੰ ਅਕਲ ਅਤੇ ਸਬਰ ਦਾ ਪੱਲਾ ਕਦੇ ਨਹੀਂ ਛੱਡਣਾ ਚਾਹੀਦਾ, ਖਾਸ ਕਰਕੇ ਘਰਵਾਲੀ ਤੇ ਘਰਵਾਲੇ ਦੇ ਰਿਸ਼ਤੇ ਵਿੱਚ। ਕਈ ਵਾਰ ਜੋ ਚੀਜ਼ ਸਾਡੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਮੁਸ਼ਕਲ ਜਾਪਦੀ ਹੈ, ਉਹੀ ਚੀਜ਼ ਸਾਡੇ ਲਈ ਸਭ ਤੋਂ ਵੱਡੀ ਕਾਮਯਾਬੀ ਦਾ ਕਾਰਨ ਬਣ ਜਾਂਦੀ ਹੈ। ਪਿਆਰੇ ਦੋਸਤੋ, ਉਮੀਦ ਕਰਦਾ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ। ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਜੇਕਰ ਤੁਸੀਂ ਸਾਨੂੰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਨੀਚੇ ਹੀ thanks ਦੇ ਬਟਨ ਉੱਤੇ ਕਲਿੱਕ ਕਰਕੇ ਸਾਨੂੰ ਸਪੋਰਟ ਵੀ ਕਰ ਸਕਦੇ ਹੋ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।